ਹਾਂਜੀ, ਹਾਂਜੀ। ਨਹੀਂ, ਆਪਾਂ ਗਏ ਸੀ ਟੀਮ ਲੈ ਕੇ ਉੱਥੇ ਹਸਪੀਟਲ ਗਏ ਹਾਂ ਉਹਦੇ ਕੋਲ, ਸਾਬੀ ਆ ਨਾਂ ਉਹਦਾ। ਜਦੋਂ ਇਹਨੂੰ ਪੁੱਛਿਆ ਤਾਂ ਉਹ ਚੀਕਾਂ ਡਿਆ ਪਿਆ ਮਾਰਨ, ਜਿੱਦਾਂ ਦਰਦ ਹੀ ਬੜੀ ਹੋਣ ਡਈ ਹੁੰਦੀ ਉਹਨੂੰ। ਨਹੀਂ, ਫਿਰ ਡਾਕਟਰਾਂ ਨੇ ਕਿਹਾ ਵੀ ਨਹੀਂ, ਅਜੇ ਨਾ ਪੁੱਛ ਪੜਤਾਲ ਕਰੋ ਇਹਦੀ। ਬਾਕੀ ਪਤਾ ਤਾਂ ਲੱਗ ਹੀ ਗਿਆ ਵਾ, ਇਹੋ ਦੋਵੇਂ ਜੀ ਆ ਜਿਨ੍ਹਾਂ ਨੇ ਕੰਮ ਕੀਤਾ ਵਾ। ਆ ਥਾਣੇ ਦੇ ਦਿੱਤੀ ਦਰਖਾਸਤ, ਉੱਥੇ ਤੇ ਕਹਿ ਤਾ ਮੈਂ ਥਾਣੇ। ਇੱਕ ਤਰ੍ਹਾਂ ਫੜ ਲੈਂਦੇ ਇਹਨੂੰ, ਪਹਿਲਾਂ ਇਹਦੀ ਘਰ ਦੀ ਨੂੰ ਫੜਦੇ ਆ, ਸੁੱਖ ਨੂੰ ਫੜਦੇ ਆ, ਲੇਡੀ ਪੁਲਿਸ ਲਿਆ ਕੇ ਨਾਲ। ਆਪੇ ਆ ਜਾਣਾ ਮੁੜ ਕੇ ਇਹਨੇ ਵੀ ਕਾਬੂ। ਬਸ ਕੇਸ ਸਾਫ਼ ਹੋ ਗਿਆ ਸਾਰਾ। ਹੁਣ ਤੇ ਕਲੀਅਰ ਹੀ ਆ। ਨਹੀਂ, ਮੈਂ ਨਹੀਂ ਅੱਜ ਗਿਆ, ਬਾਰਿਸ਼ ਬੜੀ ਹੋਣ ਡਈ, ਇੱਕ ਮਿੰਟ ਠੀਕ, ਸਿਹਤ ਨਹੀਂ ਠੀਕ ਮੇਰੀ, ਮੈਂ ਘਰੇ ਹੀ।
ਮੇਰੇ ਦਿਲ ਵਿੱਚ ਰਹਿ ਕੇ ਮੇਰੇ ਦਿਲ ਦੇ ਹਾਲ ਨਾ ਜਾਣੇ, ਤੇਰੇ ਬਾਝੋਂ ਕੱਲਿਆਂ ਬਹਿ ਕੇ ਰੋਂਦੇ ਨੈਣ ਨਿਮਾਣੇ।
ਠੀਕ ਜੇ।
ਜੀਣਾ ਮੇਰਾ ਹਾਏ, ਮਰਨਾ ਮੇਰਾ ਨਾਲ ਤੇਰੇ, ਤੂੰ ਕਰ ਐਤਬਾਰ ਮੇਰਾ, ਮੈਂ ਕਰਾਂ ਇੰਤਜ਼ਾਰ ਤੇਰਾ, ਤੂੰ ਦਿਲ ਤੋਂ ਜਾਂ ਜਾਨ ਮੇਰੀ, ਮੈਂ ਤੈਨੂੰ ਸਮਝਾਵਾਂ ਕੀ, ਨਾ ਤੇਰੇ ਬਿਨਾਂ ਲੱਗਦਾ ਜੀ।
ਪਾਪਾ ਤੇ ਬੰਦਾ ਹੀ ਬੜਾ ਵਧੀਆ ਤੇ ਉਹਨੇ ਤੇ ਮੈਨੂੰ ਚੀਜ਼ ਹੀ ਬੜੀ ਵਧੀਆ ਦਿੱਤੀ ਆ। ਆਹ ਕਿੰਨੇ ਠੇਡਾ ਲਾ ਦਿੱਤਾ ਈ ਉਹ। ਆਹ ਘਾਹ ਵਾ, ਇੱਥੇ ਨਾ ਸੌਂ ਜਾ, ਨੀਂਦ ਬੜੀ ਵਧੀਆ ਆਉਣ ਡਈ ਆ। ਪਰ ਧਰਤੀ ਕਿਉਂ ਘੁੰਮੀ ਜਾਣ ਡਈ ਆ? ਜੇ ਮੈਂ ਸੌਂ ਗਿਆ ਤੇ ਪਾਪੇ ਕੋਲ ਕਿੱਦਾਂ ਜਾਊਂਗਾ? ਚੱਲ 10 ਮਿੰਟ ਚਾਹੇ ਮੈਂ ਬਹਿ ਜਾਨਾ, ਚੱਲ ਲੰਮੇ ਪੈ ਜਾਨਾ।
ਹਾਈ। ਅੰਮਾ, ਪਹਿਲਾਂ ਕਿੰਨੀ ਸੋਹਣੀ ਧੁੱਪ ਲੱਗੀ, ਹੁਣ ਐਵੇਂ ਬੱਦਲ ਆ ਗਏ ਆ ਵੀ। ਫਿਰ ਕਾਲੇ ਬੱਦਲ ਆ ਗਏ, ਉਸੇ ਵੇਲੇ ਮੀਂਹ ਪੈਣ ਲੱਗ ਪਿਆ।
ਸਹੀ ਗੱਲ ਆ ਪੁੱਤ, ਕਾਲੇ ਬੱਦਲ ਤੇ ਆ ਗਏ, ਉਹ ਵੀ ਮੇਰੇ ਸਿਰ ਤੇ ਹੀ ਆ ਗਏ ਆ ਤੇ।
ਮੰਮਾ, ਤੁਹਾਡਾ ਸਿਰ ਤਾਂ ਇੱਥੇ ਆ, ਉਹ ਤੇ ਉੱਥੇ ਬੜੀ ਉੱਤੇ ਆ ਤੇ।
ਪੁੱਤ ਭਾਵੇਂ ਦੂਰ ਵਾ, ਪਰ ਹੈ ਤੇ ਮੇਰੇ ਕੋਲ ਹੀ ਆ ਨਾ ਹੁਣ, ਮੇਰੇ ਕੋਲ ਹੀ ਆ ਗਏ ਇੱਕ ਹਿਸਾਬ ਨਾਲ। ਚੱਲ ਆ ਜਾ ਮੇਰਾ ਪੁੱਤ, ਬਹੁਤਾ ਵੀ ਨਾ ਖੇਡ ਮੀਂਹ 'ਚ, ਠੰਡ ਲੱਗ ਜਾਣੀ ਓ, ਰੱਖ ਦੇ ਇਹਨੂੰ ਅੰਬਰੇਲਾ ਨੂੰ।
ਅੰਮਾ।
ਹਾਂਜੀ ਪੁੱਤ, ਦੱਸੋ।
ਤੁਸੀਂ ਵੀ ਖੇਡ ਲੈਂਦੇ ਮੇਰੇ ਨਾਲ।
ਤੂੰ ਕੱਲੀ ਖੇਡ ਲੈ, ਮੇਰਾ ਨਹੀਂ ਦਿਲ ਕਰਨ ਡਿਆ ਖੇਡਣ ਨੂੰ। ਕੋਈ ਨਹੀਂ, ਮੈਂ ਤੈਨੂੰ ਵੇਖਣ ਤੇ ਡਈ ਸੀ ਖੇਡਦੀ ਨੂੰ। ਕੀ ਹੋਇਆ ਵਾ?
ਪਾਪਾ ਨੇ ਕਦੋਂ ਆਉਣਾ ਵਾ ਫਿਰ ਤੋਂ?
ਪਾਪਾ ਨੂੰ ਮਿਲ ਜਾਣੀ ਛੁੱਟੀ, ਉਹਨਾਂ ਨੇ ਆ ਜਾਣਾ ਵਾ ਘਰ।
ਸੱਚੀ?
ਹਾਂ, ਸੱਚੀ ਆ ਜਾਣਾ ਵਾ।
ਫਿਰ ਤੁਸੀਂ ਇੰਨੇ ਕਾਹਤੋਂ ਉਦਾਸ ਆ?
ਮੇਰਾ ਨਾ ਇੱਥੇ ਦਿਲ ਨਹੀਂ ਲੱਗਣ ਡਿਆ ਸਮਰੀਤ, ਤੇ ਆਪਾਂ ਨਾ ਚੱਲ ਜਾਈਏ ਕਿਤੇ ਦੂਰ ਦੋਵੇਂ ਜਾਣੀਆਂ।
ਜਹਾਜ਼ ਤੇ ਬਹਿ ਕੇ ਜਾਈਏ ਕਿਤੇ ਬਾਹਰਲੇ ਦੇਸ਼?
ਪੁੱਤ, ਜਹਾਜ਼ੂ ਤੇ ਬਹਿ ਕੇ ਸਾਡੇ ਕੋਲ ਕਿੱਥੇ ਜਾਇਆ ਜਾਣਾ ਵਾ? ਸਾਡੇ ਕੋਲ ਇੰਨੇ ਨਹੀਂ ਨਾ ਪੈਸੇ ਹੈਗੇ ਵੀ ਆਪਾਂ ਜਹਾਜ਼ੂ ਤੇ ਬਹਿ ਕੇ ਕਿਤੇ ਦੂਰ ਚੱਲ ਜਾਈਏ।
ਮੰਮਾ, ਮਾਮੂ ਤੇ ਚਲ ਗਏ, ਫਿਰ ਉਹ ਕਿੱਦਾਂ ਚਲ ਗਏ ਸੀਗੇ?
ਪੁੱਤ, ਉਹਨੂੰ ਤੇ ਨਾਨੀ ਤੇਰੀ ਨੇ ਭੇਜਿਆ ਸੀ, ਤੇ ਨਾਨੀ ਤੇਰੀ ਕੋਲ ਨਾ ਆਪਣੇ ਪੁੱਤ ਵਾਸਤੇ ਪੈਸੇ ਹੈਗੇ ਸੀ, ਤੇਰੀ ਧੀ ਮਾਂ ਵਾਸਤੇ ਨਹੀਂ ਹੈਗੇ, ਧੀਆਂ ਵਾਸਤੇ ਨਹੀਂ ਪੈਸੇ ਨਿਕਲਦੇ। ਉਹੀ ਗੱਲ ਆ ਨਾ, ਉਹਨੂੰ ਬਾਹਰ ਪਰਦੇਸਾਂ 'ਚ ਭੇਜਤਾ ਤੇ ਮੈਨੂੰ ਆ ਕੰਜੂਸਾਂ ਦੇ ਵਿੱਚ ਵਿਆਹਤਾ, ਕੰਜੂਸਾਂ ਦੇ ਟੱਬਰਾਂ ਵਿੱਚ।
ਮੰਮਾ, ਮੈਂ ਨਹੀਂ ਬਾਹਰ ਜਾਣਾ ਹੈਗਾ ਵੀ।
ਤੇ ਮੇਰੀ ਗੱਲ ਸੁਣ, ਜੇ ਮੈਂ ਇਕੱਲੀ ਚਲ ਜਾਂ, ਜੇ ਮੰਨ ਲਾ ਮੈਂ ਕਿਤੇ ਦੂਰ ਚਲ ਜਾਂ ਜਾਂ ਮੈਨੂੰ ਕੁਝ ਹੋ ਜਾਂਦਾ ਵਾ, ਤੇ ਮੇਰੀ ਧੀ ਇਕੱਲੀ ਰਹਿ ਪਊਗੀ ਮੇਰੇ ਤੋਂ ਬਿਨਾਂ?
ਨਹੀਂ, ਮੈਂ ਤੇ ਅੱਗੇ ਪਾਪਾ ਤੋਂ ਬਿਨਾਂ ਮਸਾਂ ਕਿਤੇ ਰਹਿਣ ਡਈ ਆ, ਤੁਸੀਂ ਨਾ ਜਾਇਓ ਹੁਣ ਕਿਤੇ ਵੀ।
ਤੇ ਨਹੀਂ, ਜੇ ਬਾਈ ਚਾਂਸ ਮੈਨੂੰ ਕੁਝ ਹੋ ਜੇ ਜਾਂ ਮੈਂ ਜਹਾਜ਼ੂ ਤੇ ਚੱਲ ਜਾਂਦੀ, ਦੂਰ ਚਲ ਜਾਂਦੀ ਆ, ਉੱਥੇ ਫਿਰ ਮੈਂ ਤੈਨੂੰ ਪੈਸੇ ਭੇਜਿਆ ਕਰੂੰ ਤੇ ਤੂੰ ਰਹਿ ਪਊਗੀ ਇਕੱਲੀ ਇੱਥੇ?
ਨਹੀਂ।
ਤੇ ਫਿਰ ਪੁੱਤ ਕਿੱਦਾਂ ਸਰੂਗਾ? ਮੰਮਾ ਨੂੰ ਤੇ ਜਾਣਾ ਹੀ ਪੈਣਾ ਵਾ ਹੁਣ।
ਕਿਉਂ?
ਕਿਉਂ ਦਾ ਤੈਨੂੰ ਮੈਂ ਕੀ ਜਵਾਬ ਦੇਵਾਂ ਹੁਣ? ਤੇ ਤੂੰ ਤਾਂ ਆਪਣੀ ਨਾਨੀ ਕੋਲ ਰਹਿ ਪਈ ਹੈ।
ਨਹੀਂ, ਜਿੱਦਣ ਤੁਸੀਂ ਰਾਤ ਆਏ ਸੀਗੇ, ਉਦਣ ਵੀ ਨਾ ਮੇਰਾ ਜੀ ਨਹੀਂ ਲੱਗਦਾ, ਮਿੰਟ 2 ਮਿੰਟ ਨਹੀਂ ਜੀ ਲੱਗਦਾ ਤੁਹਾਡੇ ਤੋਂ ਬਿਨਾਂ।
ਮੈਨੂੰ ਪਤਾ ਵਾ ਵੀ ਮੇਰੀ ਧੀ ਦਾ ਮੇਰੇ ਤੋਂ ਬਿਨਾਂ ਜੀ ਨਹੀਂ ਲੱਗਦਾ, ਪਰ ਹੁਣ ਨਾ ਮੈਨੂੰ ਜਾਣਾ ਹੀ ਪੈਣਾ ਵਾ।
ਫਿਰ ਮੈਂ ਵੀ ਨਾਲ ਚੱਲ ਜੂੰਗੀ ਤੁਹਾਡੇ।
ਨਾ ਮੇਰੀ ਧੀ, ਆ ਨਾ ਗੱਲ ਕਹਿ, ਤੈਨੂੰ ਮੈਂ ਨਾਲ ਕਿੱਥੇ ਖੜੂੰਗੀ? ਵੇਖ, ਜੇ ਮੈਂ ਦੂਰ ਜਾਊਂਗੀ ਤੇ ਤੂੰ ਸੋਹਣੇ ਸੋਹਣੇ ਕੱਪੜੇ ਪਾਈਂ, ਤੈਨੂੰ ਨਾਨੀ ਸੋਹਣੇ ਸੋਹਣੇ ਕੱਪੜੇ ਲੈ ਕੇ ਦਊਗੀ, ਸਕੂਲ ਜਾਈਂ, ਨਾਨੀ ਤੈਨੂੰ ਤੇਰੀ ਤਿਆਰ ਕਰ ਦਿਆ ਕਰੂਗੀ।
ਤੇ ਤੂੰ ਮੇਰੇ ਤੋਂ ਬਿਨਾਂ ਰਹਿ ਤੇ ਨਹੀਂ ਸਕਦੀ ਇਕੱਲੀ? ਮੇਰੀ ਧੀ ਰਹਿ ਲੈਂਦੀ ਆ, ਵੱਡੀ ਹੋ ਗਈ ਆ। ਹੁਣ ਤੂੰ ਵੱਡੀ ਕੁੜੀ ਆ ਕਿ ਹੁਣ ਤੂੰ ਨਿੱਕੀ ਜਿਹੀ ਥੋੜੀ ਆ ਵੀ ਜਿਹਨੇ ਆਪਣੀ ਮਾਂ ਦੇ ਨਾਲ ਹੀ ਰਹਿਣਾ ਵਾ।
ਹਾਂ।
ਲੈ, ਹੁਣ ਤੂੰ ਮੇਰੀ ਗੱਲ ਸੁਣ, ਤੇਰੀ ਉਹ ਜਿਹੜੀ ਸਹੇਲੀ ਆ, ਉਹ ਜਿਹੜੀ ਪੂਨਮ ਸੀ, ਜਿਹਦਾ ਨਾਂ ਤੂੰ ਦੱਸਦੀ ਸੀ।
ਪਵਨ।
ਪਵਨ, ਉਹ ਵੀ ਤੇ ਆਪਣੀ ਮੰਮੀ ਤੋਂ ਬਿਨਾਂ ਰਹਿੰਦੀ ਆ। ਪੂਨਮ ਕਿ ਪਵਨ ਸੀ?
ਪਵਨ।
ਜਿਹਦਾ ਤੂੰ ਕਹਿੰਨੀ ਪਾਪਾ ਬਾਹਰ ਵਾ।
ਉਹ ਤਾਂ ਸੀਰਤ ਸੀ।
ਸੀਰਤ ਸੀ, ਤੇ ਉਹ ਵੀ ਰਹਿੰਦੀ ਆ, ਵੇਖ ਲਾ, ਉਹਦੀ ਮੰਮੀ ਪਾਪਾ ਦੋਵੇਂ ਬਾਹਰ ਵਾ ਨਾ।
ਮੰਮਾ ਘਰੇ ਆ ਜੇ।
ਮੰਮਾ ਘਰ ਵਾ, ਤੇ ਪਰ ਤੂੰ ਉਹਦੇ ਨਾਲੋਂ ਵਧੀਆ ਨਾ, ਤੂੰ ਵੇਖੀਂ, ਤੂੰ ਕਹੀਂ ਮੇਰੀ ਮੰਮਾ ਵੀ ਬਾਹਰ ਗਏ ਤੇ ਤੂੰ ਕੱਲੀ ਰਹਿਣਾ ਸਿੱਖ।
ਨਹੀਂ।
ਉਹ ਤੇ ਫਿਰ ਮੈਂ ਤੈਨੂੰ ਕਿੱਥੇ ਲੈ ਕੇ ਜਾਊਂਗੀ?
ਆਪਣੇ ਨਾਲ।
ਆਪਣੇ ਨਾਲ ਮੈਂ ਕਿੱਦਾਂ ਚੱਲ ਜੂੰਗੀ ਤੈਨੂੰ ਲੈ ਕੇ, ਦੱਸ?
ਉੱਥੇ ਜਾਣਾ ਕਿੱਥੇ, ਇਹ ਤੇ ਦੱਸੋ।
ਮੈਨੂੰ ਤੇ ਆਪ ਨਹੀਂ ਪਤਾ ਪੁੱਤ, ਮੈਨੂੰ ਜ਼ਿੰਦਗੀ ਕਿੱਥੇ ਲੈ ਕੇ ਜਾਣ ਡਈ ਆ ਤੇ ਮੈਂ ਕਿੱਥੇ ਜਾਣਾ ਵਾ। ਮੈਨੂੰ ਤੇ ਅਜੇ ਤੱਕ ਆਪਣੀ ਅਸਲੀ ਮੰਜ਼ਿਲ ਦਾ ਹੀ ਨਹੀਂ ਪਤਾ ਲੱਗਾ ਵੀ ਮੈਂ ਕਿੱਥੇ ਜਾਣਾ ਵਾ ਤੇ ਕਿੱਥੇ ਪਹੁੰਚਣਾ ਚਾਹੁੰਦੀ ਸੀ ਤੇ ਕਿੱਥੇ ਪਹੁੰਚ ਗਈ ਆ।
ਹਾਂ ਰਾਣੇ ਪੁੱਤ, ਕਦੋਂ ਆਉਣਾ ਵਾ ਤੂੰ ਫੇਰ? ਅਜੇ ਤੇ ਸਾਲਾਂ ਬੱਧੀ ਫੇਰ ਤੇਰਾ ਤੇ ਕੰਮ ਹੋ ਗਿਆ, ਤੂੰ ਤੇ ਪੁੱਤ ਪਰਦੇਸੀ ਹੋ ਗਿਆ। ਨਾਲੇ ਮੈਨੂੰ ਪਤਾ ਲੱਗਾ, ਵਧਾਈ ਹੋਵੇ ਤੈਨੂੰ, ਲਾਇਸੈਂਸ ਬਣ ਗਿਆ ਤੇਰਾ? ਅੱਛਾ, ਚਲੋ। ਤੇ ਇਹ ਰਾਤੀਂ ਤੇ ਇਹਦੀ ਮੈਡਮ ਆਈ ਸੀਗੀ ਸੁੱਖ ਦੀ, ਤੇ ਉਹ ਤਾਂ ਹੱਥ ਧੋ ਕੇ ਹੀ ਪੁੱਤ ਮਗਰ ਪੈ ਗਈ। ਮੈਨੂੰ ਤਾਂ ਕੋਈ ਗੜਬੜ ਹੀ ਲੱਗਦੀ ਆ, ਪਤਾ ਨਹੀਂ ਕੀ ਗੱਲ ਆ। ਸੁੱਖ ਉੱਧਰ ਬੈਠੀ ਆ, ਉੱਧਰ ਦੂਜੇ ਕਮਰੇ ਦੇ ਵਿੱਚ ਗੁੰਮ ਸੁੰਮ ਜਿਹੀ ਹੋਈ ਆ, ਨਾ ਕੋਈ ਗੱਲ ਕਰਦੀ ਆ ਨਾ ਕੁਛ। ਤੇ ਮੈਨੂੰ ਆਖ ਗਈ ਆ, ਤੂੰ ਇੱਥੇ ਰਜਾਈ ਵਿੱਚ ਬਹਿ ਜਾ, ਮੀਂਹ ਪੈਣ ਡਿਆ ਵਾ। ਤੇ ਅਜੇ ਪੁੱਤ ਰੋਟੀ ਪਾਣੀ ਵੀ ਅਸੀਂ ਕਰਨਾ ਵਾ। ਤੇ ਉੱਧਰ ਗਈ, ਪਤਾ ਨਹੀਂ ਕੀ ਕਰਨ ਡਈ ਓ। ਤੇ ਮੈਂ ਤੇ ਆਂਹਦੀ ਸੀ, ਪੁੱਤ ਤੂੰ ਆਉਨੋਂ ਤੇ ਮੈਂ ਇੱਥੇ ਕੱਲੀ ਫਾਹੇ ਲੱਗੀ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਇਹਦੀ ਕੁੜੀ ਦੀ ਵੀ ਕੀ ਹੋਊਗਾ ਤੇ ਕੀ ਨਹੀਂ ਹੋਊ।
ਮੰਮਾ, ਤੁਸੀਂ ਰੋਣ ਡੇ ਆ?
ਨਹੀਂ ਪੁੱਤ।
ਕੀ ਹੋਇਆ ਵਾ?
ਚੱਲ ਨਾ ਆਪਾਂ ਮਾਵਾਂ ਧੀਆਂ ਕਿਤੇ ਦੂਰ ਚੱਲ ਜਾਈਏ, ਜਿੱਥੇ ਨਾ ਸਾਨੂੰ ਕੋਈ ਨਾ ਜਾਣੇ ਤੇ ਨਾ ਸਾਨੂੰ ਕੋਈ ਪਛਾਣੇ, ਨਾ ਤੇਰੇ ਨਾਂ ਦਾ ਕਿਸੇ ਨੂੰ ਪਤਾ ਹੋਵੇ, ਨਾ ਮੇਰੀ ਪਛਾਣ ਹੋਵੇ ਕਿਸੇ ਨੂੰ, ਜਿੱਥੇ ਸਾਨੂੰ ਕੋਈ ਪਛਾਣੇ ਹੀ ਨਾ।
ਮੰਮਾ, ਫਿਰ ਪਾਪਾ?
ਕੋਈ ਨਹੀਂ ਪੁੱਤ, ਜਦੋਂ ਆਪਾਂ ਚੱਲ ਗਏ ਨਾ, ਆਪਾਂ ਟਿਕਾਣੇ ਲੱਗ ਗਏ, ਤੇ ਕੋਈ ਨਹੀਂ, ਪਾਪਾ ਤੇਰੇ ਨੂੰ ਵੀ ਲੈ ਜਾਵਾਂਗੇ, ਪਾਪਾ ਵੀ ਚੱਲ ਜਾਣਗੇ। ਜੇ ਪਾਪਾ ਵੱਲ ਵੇਂਹਦੇ ਰਹੇ ਨਾ, ਫਿਰ ਤੂੰ ਕੱਲੀ ਰਹਿ ਜਾਣਾ ਈ। ਮਾਂ ਤੇਰੀ ਬੜੀ ਦੂਰ ਚੱਲ ਜਾਣੀ ਈ, ਫਿਰ ਤੈਨੂੰ ਮਾਂ ਨਹੀਂ ਓ ਲੱਭਣੀ ਆਪਣੀ। ਵੇਖ ਲਈਂ, ਜੇ ਪਾਪਾ ਵੱਲ ਵੇਂਹਦੀ ਰਹੀ ਤੇ। ਤੂੰ ਮੰਮਾ ਨਾਲ ਜਾਣਾ ਵਾ ਨਾ, ਤੇ ਫਿਰ ਪਾਪਾ ਦਾ ਨਾ ਹਜੇ ਵੇਖ, ਤੇ ਪਾਪਾ ਨੂੰ ਰਹਿਣ ਦਿੰਦੇ ਆ ਹਜੇ, ਆਪਾਂ ਮਾਵਾਂ ਧੀਆਂ ਚੱਲ ਜਾਈਏ ਕਿਤੇ, ਹੈਂ?
ਠੀਕ ਆ।
ਨਾਨੀ ਨੂੰ ਨਾ ਦੱਸੀਂ ਵੀ ਤੇਰੇ ਨਾਲ ਮੰਮਾ ਆਹ ਗੱਲਾਂ ਕਰਨ ਡਈ ਸੀ, ਠੀਕ ਆ?
ਠੀਕ।
ਉਹ ਤੇਰੇ ਕੋਲ ਤਾਂ ਮੁਸ਼ਕ ਆਉਣ ਡਿਆ ਓਏ। ਸ਼ਰਾਬ ਪੀਤੀ ਆ? ਹੈਂ? ਸ਼ਰਾਬ ਪੀਤੀ ਤੂੰ?
ਨਹੀਂ।
ਮੈਨੂੰ ਤਾਂ ਲੱਗਦਾ ਸ਼ਰਾਬ ਪੀਤੀ, ਤੇਰੇ ਕੋਲ ਮੁਸ਼ਕ ਆਉਣ ਡਿਆ ਵੇ।
ਮੁਸ਼ਕ ਇੱਥੇ।
ਕਿੱਥੋਂ ਪੀਤੀ ਸ਼ਰਾਬ ਤੂੰ?
ਉਹ ਕੀ ਹੁੰਦੀ ਆ?
ਸ਼ਰਾਬ ਪੀਤੀ ਆ ਤੂੰ? ਉਹ ਦੱਸ ਕੋਹ, ਕੀ ਕਰਦਾ ਤੂੰ?
ਮੈਂ ਪਾਣੀ ਪੀਤਾ।
ਕਿੱਥੋਂ ਪੀਤਾ ਪਾਣੀ?
ਇਧਰੋਂ।
ਉਹ ਬੰਬੀ ਤੋਂ?
ਇਧਰੋਂ, ਇਧਰੋਂ।
ਉਹ ਜਿੰਦਰ ਦੇ ਵੀ ਕੰਮ ਕੱਖ ਨਹੀਂ ਗੇ, ਕੱਢ ਕੇ ਸ਼ਰਾਬ ਤੇ ਇੱਥੇ ਰੱਖ ਛੱਡਦਾ ਈ ਓ। ਆਉਂਦਾ ਜਾਂਦਾ ਜਿਹੜਾ ਮਰਜ਼ੀ ਪੈਗ ਲਾ ਲਈਦਾ, ਤੂੰ ਵੀ ਮੈਨੂੰ ਲੱਗਦਾ ਉਹਦੀ ਕੱਢ ਕੇ ਕਿਤੇ ਪੀ ਆਇਆ ਵਾ। ਉੱਠ ਤਾਂ।
ਨੀਂਦ ਆਉਂਦੀ।
ਮੈਂ ਖੂੰਡਾ ਵੇਖ ਲੈ ਕਿਦਾਂ ਦਾ ਈ ਓ। ਉੱਠ ਤਾਂ ਉੱਠ।
ਕੌਣ ਤੂੰ?
ਤੈਨੂੰ ਦੱਸਦਾ ਕੌਣ ਆ। ਕੌਣ? ਕਰਦਾ ਕੀ ਆ ਇਹ? ਉੱਠ ਤਾਂ।
ਮੈਂ ਭਾਪੇ ਨੂੰ ਸੁਣਾਈ ਆ।
ਹੈਂ?
ਕੌਣ ਤੂੰ?
ਦੱਸਾਂ ਤੈਨੂੰ ਕੌਣ ਆ?
ਕੀ ਕਰਨ ਡਈ ਆ ਨੀ ਤੂੰ ਕੁੜੀਏ? ਸੁੱਖ?
ਹਾਂਜੀ ਮੰਮੀ।
ਆ ਕਿੱਥੇ ਚੱਲੀ ਆ ਤੂੰ?
ਮੈਂ ਚੱਲੀ, ਮੈਨੂੰ ਨਾ ਲੁਧਿਆਣੇ ਨੌਕਰੀ ਮਿਲ ਗਈ ਆ ਤੇ ਮੈਂ ਸਮਰੀਤ ਨੂੰ ਲੈ ਕੇ ਤੇ ਨਾਲ ਚੱਲ ਚੱਲਨੀ ਆ।
ਆਹ, ਮਿਲ ਗਈ ਤੈਨੂੰ ਲੁਧਿਆਣੇ ਨੌਕਰੀ। ਖਸਮ ਤੇਰਾ ਹਸਪਤਾਲ ਪਿਆ ਵਾ ਤੇ ਤੂੰ ਲੁਧਿਆਣੇ ਨੂੰ ਤੁਰ ਪੋ।
ਤੇ ਕੋਈ ਨਹੀਂ, ਉਹਨੂੰ ਮਿਲ ਜਾਣੀ ਹੈ ਛੁੱਟੀ, ਉਹਦੀ ਮਾਂ ਨੇ ਲੈ ਕੇ ਉਹਨੂੰ ਚੱਲ ਜਾਣਾ ਵਾ ਹੁਣ ਉੱਥੇ ਆਪਣੇ।
ਇੱਥੇ ਹੀ ਆਉਣਾ ਵਾ ਉਹਨੇ?
ਨਹੀਂ, ਮੈਂ ਉਹਨੂੰ ਕਰਤਾ ਵਾ ਫੋਨ, ਉਹਨੂੰ ਮੈਂ ਕਹਿਤਾ ਵੀ ਆਪਣੇ ਉੱਧਰ ਪਿੰਡ ਨੂੰ ਚੱਲ ਜੀਂ, ਇੱਥੇ ਨਾ ਆਵੀਂ, ਮੈਂ ਤੇ ਇੱਥੇ ਚੱਲ ਚੱਲਨੀ ਆ।
ਚੱਲ ਚੱਲੀ ਆ ਤੂੰ, ਅਰਮਾਨ ਨਾਲ ਬਹੋ, ਲੁਧਿਆਣੇ ਨੌਕਰੀ ਕਰਨ ਚੱਲੀ ਆ ਇਹ।
ਤੇ ਹੋਰ ਮੈਂ ਕੀ ਕਰਨ ਚੱਲੀ ਆ? ਦੱਸਿਆ ਤਾਂ ਹੈਗਾ ਤੁਹਾਨੂੰ ਵੀ ਨੌਕਰੀ ਮਿਲ ਗਈ ਆ ਮੈਨੂੰ।
ਮਿਲ ਗਈ ਆ ਨੌਕਰੀ, ਮੈਨੂੰ ਸਾਰਾ ਪਤਾ ਵਾ ਤੁਹਾਡਾ।
ਕਾਹਦਾ ਪਤਾ ਵਾ ਤੁਹਾਨੂੰ ਸਾਡਾ ਸਾਰਾ?
ਮੈਨੂੰ ਜਾਪਦਾ ਵਾ ਵੀ ਕੋਈ ਹੈ ਦਾਲ ਚ ਕਾਲਾ, ਮੈਨੂੰ ਧੌਲੇ ਆ ਗਏ ਆ। ਤੁਹਾਨੂੰ ਮੈਂ ਪਾਲਿਆ ਵਾ, ਜੰਮਿਆ ਪਾਲਿਆ, ਮੈਨੂੰ ਸਭ ਕੁਝ ਤੁਹਾਡਾ ਪਤਾ ਵਾ। ਕੋਈ ਹੈ ਵਾ ਗੱਲ ਜਿਹੜੀ ਤੂੰ ਆਹ ਕੰਮ ਕਰਨ ਲੱਗੀ, ਹੁਣ ਚੱਲੀ ਲੁਧਿਆਣੇ ਤੂੰ।
ਤੇ ਕਿਹੜਾ ਕੰਮ? ਦੱਸਿਆ ਤਾਂ ਹੈਗਾ ਮੰਮੀ ਵੀ ਮੈਂ ਨੌਕਰੀ ਕਰਨ ਚੱਲੀ, ਹੋਰ ਕਿਹੜੇ ਕੰਮ ਕਰਨ ਚੱਲੀ ਆ?
ਨਹੀਂ, ਨੌਕਰੀ ਨੌਕਰੀ ਕੋਈ ਨਹੀਂ ਤੂੰ ਕਰਨ ਚੱਲੀ।
ਤੇ ਫੇਰ ਕਿੱਥੇ ਜਾਵਾਂ?
ਉਹ ਫਿਰ ਜਿਹੜੀ ਰੋਜ਼ ਆਉਂਦੀ ਆ ਮੈਡਮ ਤੇਰੀ, ਹੈਂ? ਉਹ ਰੋਜ਼ ਆਉਂਦੀ ਆ, ਪੜ੍ਹਿਆ ਲਿਖਿਆਂ ਦਾ ਟੱਬਰ ਵਾ ਉਹ, ਹੈਂ? ਉਹ ਨਿਆਣੀ ਨਹੀਂ ਹੈਗੀ ਵੀ ਉਹ ਨਿਆਣੀ ਆ ਜਿਹੜੀ ਉਹ ਇੱਥੇ ਤੇਰੇ ਵੱਲ ਆਉਂਦੀ, ਖਸਮ ਉਹਦਾ ਮਰਿਆ, ਹੈਂ? ਤੇ ਉਹ ਤੇਰੇ ਵੱਲ ਕੀ ਕਰਨ ਆਉਂਦੀ ਆ? ਦੱਸ ਨਾ ਮੈਨੂੰ, ਜਿਹੜੀ ਕੋਈ ਸੱਚੀ ਗੱਲ ਹੈਗੀ, ਦੱਸ ਦੇ ਮੈਨੂੰ।
ਤੈਨੂੰ ਦੱਸਣੀ ਪੈਣੀ ਆ, ਦੱਸ ਦੇ। ਮੈਂ ਤੇਰੇ ਨਾਲ ਰੋਜ਼ ਵੇਹਨੀ ਆ।
ਮੈਂ ਨਹੀਂ ਕੁਛ ਵੀ ਕੀਤਾ।
ਕੀਤਾ ਕੀਤਾ ਕਿਉਂ ਨਹੀਂ? ਤੁਸੀਂ ਕੋਈ ਜ਼ਰੂਰ ਦੋਵਾਂ ਨੇ, ਜਾਂ ਤੂੰ ਕੀਤਾ ਜਾਂ ਤੇਰੇ ਬੰਦੇ ਨੇ ਕੀਤਾ। ਕੀਤਾ ਹੈਗਾ।
ਤੁਸੀਂ ਇੱਕੋ ਹੀ ਗੱਲ ਕਰੀ ਜਾਂਦੇ, ਇੱਕੋ ਹੀ ਗੱਲ ਕਰੀ ਜਾਂਦੇ, ਕੀ ਕੀਤਾ ਵਾ ਮੈਂ?
ਮੈਨੂੰ ਪਤਾ ਵਾ ਪੁੱਤ।
ਹਾਂ ਹਾਂ, ਮੈਂ ਗਲਤ ਵਾਂ, ਕੀਤਾ ਵਾ ਸਾਰਾ ਕੁਝ। ਤੇਰੇ ਜਵਾਈ ਨੇ ਉਹਦਾ ਖਸਮ ਮਾਰਿਆ ਹੀ, ਉਹਦਾ ਬੰਦਾ ਮਾਰਤਾ ਹੀ ਤੇਰੇ ਜਵਾਈ ਨੇ।
ਹਾਏ ਮੈਂ ਮਰ ਜਾ।
ਇਹੀ ਸੁਣਨਾ ਹੀ ਨਾ, ਸੁਣ ਲਾ।
ਹਾਏ ਹਾਏ, ਤੇ ਫਿਰ ਮੈਂ ਤਾਈਓ ਤੇ ਆਖਣ ਡਈ ਆ ਵੀ ਮੈਂ ਉਦੋਂ ਦਾ ਘੁਸਰ ਘੁਸਰ ਸੁਣਦੀ ਆ। ਹੈਂ, ਉਹ ਵਿਚਾਰੀ ਤੁਰੀ ਫਿਰਦੀ ਰੋਂਦੀ ਹੈਂ।
ਤੇ ਇਹ ਜਿਹੜੇ ਪਾਪਾਂ ਦੀ ਭਾਗੀਦਾਰ ਨਹੀਂ ਬਣੀ ਆ ਨਾ, ਜਿਹੜਾ ਮੈਂ ਜ਼ੁਲਮ ਕੀਤਾ ਵਾ, ਇਹ ਸਾਰੇ ਤੇਰੇ ਕਾਰਨਾਮੇ ਆ ਮਾਂ। ਤੂੰ ਮੈਨੂੰ ਫਸਾਇਆ ਹੀ ਉਹਦੇ ਨਾਲ, ਤੂੰ ਹੀ ਮੈਨੂੰ ਉਹ ਜ਼ਾਲਮ ਬੰਦਾ ਲੱਭ ਕੇ ਦਿੱਤਾ ਸੀ, ਸਿਰੇ ਦਾ ਜ਼ਾਲਮ।
ਮੈਂ ਤਾਂ ਚੰਗਾ ਲੱਭਿਆ ਸੀ, ਮੈਨੂੰ ਕੀ ਪਤਾ ਉਹ ਏਦਾਂ ਦਾ ਨਿਕਲਣਾ ਵਾ, ਔਂਤਰਾ ਏਦਾਂ ਦਾ ਨਿਕਲਣਾ ਸੀ। ਮੈਂ ਤਾਂ ਚੰਗਾ ਹੀ ਕੀਤਾ ਵਾ।
ਕੀ ਚੰਗਾ ਕੀਤਾ ਤੁਸੀਂ ਦੱਸੋ ਨਾ, ਮੈਂ ਕਿੱਥੇ ਜਾਵਾਂ ਹੁਣ? ਮੈਂ ਆਪਣੀ ਕੁੜੀ ਲੈ ਕੇ ਚੱਲ ਚੱਲਨੀ ਆ ਇੱਥੋਂ।
ਕੁੜੀ ਲੈ ਕੇ ਚੱਲੀ, ਤੂੰ ਜਿੱਥੇ ਮਰਜ਼ੀ ਚੱਲ ਜਾਣਾ, ਤੈਨੂੰ ਪੁਲਿਸ ਨੇ ਲੱਭ ਹੀ ਲੈਣਾ। ਤੂੰ ਆਖੇ ਨਾ ਵੀ ਮੈਂ ਲੁਕ ਜਾ, ਮੈਂ ਚੱਲ ਜਾ, ਮੈਨੂੰ ਨੌਕਰੀ ਮਿਲ ਗਈ, ਮੈਨੂੰ ਉਹ ਤੂੰ ਮੈਨੂੰ ਲਾਉਣੀ ਆ ਬਹਾਨੇ।
ਤੇ ਮੈਨੂੰ ਆਹ ਜਿਹੜਾ ਘੁੱਟ ਘੁੱਟ ਕੇ ਮਰਨ ਡਈ ਨਾ, ਤੁਸੀਂ ਮਜਬੂਰ ਕੀਤਾ ਵਾ ਮੰਮੀ।
ਮੈਂ ਮਜਬੂਰ ਪੁੱਤ ਕੀ ਕਰਨਾ, ਮੈਂ ਤੈਨੂੰ ਕੋਈ ਨਹੀਂ ਕੀਤਾ ਮਜਬੂਰ, ਮੈਂ ਤੇਰੀ ਮਾਂ ਵਾਂ। ਮੈਨੂੰ ਨਹੀਂ ਪਤਾ ਮੈਂ ਬੁੱਕਲ ਦੇ ਵਿੱਚ ਸੱਪ ਵਾੜ ਕੇ ਤੇ ਪਾਲੇ ਆ, ਉਹਨਾਂ ਨੂੰ ਦੁੱਧ ਪਿਆਲਦੀ ਰਹੀ ਆ।
ਤੇ ਮੈਂ ਕਿੱਦਾਂ ਕਿੱਤੇ ਗੁਨਾਹ ਮਾਰਿਆ ਉਹਨੇ, ਤੇ ਮੈਂ ਕਿੱਥੇ ਹੀ ਜੱਸ ਦੱਸੋ ਗੁਨੇਗਾਰ ਵਿੱਚ? ਮੈਂ ਤੇ ਆਪਣੇ ਆਪ ਨੂੰ ਅੰਦਰੋਂ ਅੰਦਰ ਹੀ ਕੋਸਣ ਡਈ ਆ, ਮੈਂ ਕੀ ਕਰਾਂ? ਮੈਂ
ਤੇ ਕੋਈ ਗੱਲ ਹੋਈ ਹੋਊ ਤਾਂ ਉਹਨੇ ਮਾਰਿਆ।
ਗੱਲ ਕੀ ਹੋਣੀ ਸੀ? ਕੋਈ ਵੀ ਨਹੀਂ ਹੋਣੀ। ਉਹ ਮਗਰ ਮੇਰੇ ਚਲ ਗਿਆ ਆਫਿਸ ਤੇ, ਉਹਨੇ ਜਾ ਕੇ ਇਕੱਠਿਆਂ ਨੇ ਵੇਖਿਆ ਬੈਠੇ ਤੇ ਮਾਰ ਛੜਿਆ।
ਤੇ ਉੱਥੇ ਇਕੱਠਿਆਂ ਹੀ ਬਹੀਦਾ ਵਾ, ਉੱਥੇ ਵੱਖਰੇ ਵੱਖਰੇ ਬਹੀਦਾ ਵਾ।
ਤੇ ਇਹ ਗੱਲ ਉਹਦੇ ਦਿਮਾਗ 'ਚ ਪਾਉਣੀ ਸੀ ਨਾ ਤੁਸੀਂ।
ਮੈਨੂੰ ਕੀ ਪਤਾ ਹੈਗਾ ਵੀ ਉਹ ਏਦਾਂ ਦਾ ਵਾ, ਉਹ ਫਿਰ ਆਪਣੇ ਕਰਮਾਂ ਦੇ ਲੈਣ ਡਿਆ ਵਾ ਲੇਖੇ।
ਕਰਮਾਂ ਦੇ ਲੈਣ ਡਿਆ ਤੇ ਮੈਂ ਕੀ ਕਰਾਂ ਹੁਣ? ਮੈਨੂੰ ਵੀ ਦੱਸੋ ਮੈਂ ਕੀ ਕਰਾਂ ਹੁਣ? ਮੈਂ ਕਿੱਥੇ ਜਾਵਾਂ, ਕਿੱਥੇ ਜਾਵਾਂ ਮਰਾਂ?
ਤੂੰ ਕਿੱਥੇ ਜਾਣਾ ਵਾ? ਤੂੰ ਇੱਥੇ ਰਹੋ, ਕੁਛ ਨਹੀਂ ਹੁੰਦਾ।
ਕੋਈ ਗੱਲ ਨਹੀਂ, ਹਜੇ ਵੀ ਮੰਮੀ ਕੋਈ ਗੱਲ ਨਹੀਂ। ਤੁਹਾਡੇ ਵਾਸਤੇ ਤੇ ਸਾਰੀ ਉਮਰ ਹੀ ਇਹ ਗੱਲ ਰਹਿਣੀ ਆ, ਤੇ ਮੈਨੂੰ ਫਸਾ ਦਿਓ ਤੁਸੀਂ। ਚੱਲ ਪੁੱਤ ਚੱਲੀਏ ਆਪਾਂ।
ਬਹਿ ਰਮਾਨ ਦੇ ਨਾਲ ਇੱਥੇ, ਆਹੋ ਇੱਥੇ ਬਹਿ ਰਮਾਨ ਦੇ ਨਾਲ, ਕਿਤੇ ਨਹੀਂ ਜਾਣਾ।
ਇਹੀ ਗੱਲਾਂ ਕਰਕੇ ਅੱਗੇ ਮਾਂ ਮੇਰੀਏ ਮੈਂ ਫਸੀ ਇਹੀ ਗੱਲਾਂ ਕਰਕੇ। ਤੈਨੂੰ ਕੀ ਲੱਗਦਾ ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਤੇ ਤੇਰੇ ਕੋਲ ਦੱਸਿਆ ਨਾ ਗਿਆ ਮੈਨੂੰ, ਉਹਦਾ ਪਹਿਲਾਂ ਦੱਸ ਦਿੰਨੀ ਓ ਮੈਨੂੰ।
ਤੇ ਜੇ ਮੈਂ ਦੱਸਦੀ ਨਾ ਦੱਸਦੀ ਤੇ ਲੋਕਾਂ ਨੇ ਮੇਰੇ ਤੇ ਪਤਾ ਕੀ ਇਲਜ਼ਾਮ ਲਾਉਣੇ ਸੀ ਵੀ ਇਹ ਕਰੈਕਟਰ ਲੈਸ ਨਹੀਂ ਚੰਗੀ ਨਹੀਂ। ਮੈਂ ਮਾਰਿਆ ਕਿਹੜੀ ਗੱਲੋਂ ਵਾ? ਮੈਨੂੰ ਮਾਰਿਆ ਤਾਂ ਵਾ ਵੀ ਇਹ ਉਹਦੇ ਨਾਲ ਰਲੀ ਸੀ, ਦੋਵੇਂ ਜਾਣੇ ਇਕੱਲੇ ਸੀ ਆਫਿਸ ਵਿੱਚ। ਤੇ ਨਾਲੇ ਮਾਂ ਮੇਰੀ ਤੂੰ ਹੀ ਤੇ ਮੈਨੂੰ ਕਹਿੰਦੀ ਸੀ ਵੀ ਲੋਕੀ ਮੈਨੂੰ ਆਂਢ ਗੁਆਂਢ ਗੱਲਾਂ ਕਰਦਾ ਵਾ ਵੀ ਇਹਦੀ ਕੁੜੀ ਆਣ ਕੇ ਇੱਥੇ ਬੈਠੀ, ਇੱਥੇ ਬੈਠੀ, ਤੇ ਹੋਰ ਮੇਰੇ ਤੇ ਕੀ ਕੀ ਇਲਜ਼ਾਮ ਲੱਗਣੇ ਸੀ।
ਤੇ ਕੀ ਮੈਨੂੰ ਕੀ ਪਤਾ ਹੈਗਾ, ਮੈਨੂੰ ਉਦੋਂ ਦਾ ਤੂੰ ਉਦੋਂ ਦਾ ਦੱਸਿਆ ਹੁੰਦਾ ਮੈਨੂੰ ਤੇ ਆਹ ਗੱਲਾਂ ਨਾ ਹੁੰਦੀਆਂ।
ਤੈਨੂੰ ਤੇ ਕੁਛ ਪਤਾ ਹੀ ਨਹੀਂ ਸੀ। ਉਹਨੇ ਇਹਨੂੰ ਮਾਰਨ ਦੀ, ਆ ਜਿਹੜੀ ਹੈ ਨਾ ਮੇਰੀ ਧੀ, ਇਹਨੂੰ ਮਾਰਨ ਦੀ ਧਮਕੀ ਦਿੱਤੀ ਸੀ ਉਹਨੇ ਵੀ ਇਹਨੂੰ ਮਾਰ ਦੇਣਾ। ਤੇ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਵਾ ਵੀ ਜਿੱਥੇ ਮੇਰੀ ਧੀ ਦੀ ਗੱਲ ਆ ਜਾਂਦੀ, ਉੱਥੇ ਆਣ ਕੇ ਮੈਂ ਕਮਜ਼ੋਰ ਪੈ ਜਾਂਦੀ। ਇਹ ਮੇਰੀ ਕਮਜ਼ੋਰੀ ਆ ਤੇ ਮੈਂ ਇਹਨੂੰ ਲੈਸ ਕੇ ਮਾਰਨ ਦਿੰਦੀ ਇਹਨੂੰ? ਕੀ ਕੀ ਨਾ ਕਰਦੀ, ਮੈਨੂੰ ਦੱਸ ਨਾ, ਮੈਂ ਹੁਣ ਕੀ ਕਰਾਂ, ਕਿੱਥੇ ਜਾਵਾਂ?
ਉਦੋਂ ਦੱਸਦੀਆਂ ਤਾਂ ਉਹਨੂੰ ਫੜ ਕੇ ਲੈ ਜਾਂਦੇ ਤੇ ਕੰਮ ਨਿਬੜ ਜਾਂਦਾ।
ਉਹਨੂੰ ਫੜ ਹਾਂ, ਇਸੇ ਮੂੰਹ ਨਾਲ ਤੂੰ ਕਹਿਣਾ ਸੀ ਵੀ ਆਪਣਾ ਬੰਦਾ ਮਰਵਾਉਣ ਡਈ, ਆਪਣੇ ਬੰਦੇ ਨੂੰ ਫਸਾਉਣ ਡਈ ਆ।
ਹਾਂ, ਜਦੋਂ ਉਹਦੀਆਂ ਕਰਤੂਤਾਂ ਇਹ ਹੈਗੀਆਂ ਤੇ ਫਿਰ ਇਹੋ ਕੁਛ ਹੀ ਹੋਣਾ ਏ।
ਤੇ ਜਦੋਂ ਮਾਂ ਮੇਰੀ ਤੈਨੂੰ ਮੈਂ ਕਰਤੂਤਾਂ ਦੱਸਦੀ ਹਾਂ, ਉਦੋਂ ਤੂੰ ਕਿਉਂ ਨਾ ਮੰਨੀ? ਉਦੋਂ ਕਿਉਂ ਨਹੀਂ ਸੀ ਮੇਰੇ ਆਖੇ ਲੱਗਦੀ? ਉਦੋਂ ਤਾਂ ਤੇਰਾ ਜਵਾਈ ਸਾਰੀ ਦੁਨੀਆ ਤੇ ਚੰਗਾ ਰਹਿ ਗਿਆ ਸੀ।
ਕੀ ਪਤਾ ਇੱਥੇ ਆਣ ਕੇ ਬਹਿ ਗਿਆ ਚੰਗਾ ਬਣ ਕੇ, ਮੈਨੂੰ ਤਾਂ ਦੱਸ ਦਿੱਤਾ ਸੀ ਤੇ ਮੈਂ ਤਾਂ ਉਹਦੇ ਮਗਰ ਲੱਗ ਗਈ।
ਤੇ ਫਿਰ ਤੂੰ ਆਪਣੀ ਧੀ ਤੇ ਨਾ ਯਕੀਨ ਕੀਤਾ? ਜਦੋਂ ਮੈਂ ਤੈਨੂੰ ਦੱਸਦੀ ਸੀ ਵੀ ਉਹ ਮੇਰੇ ਨਾਲ ਆਹ ਕੁਛ ਕਰਦਾ, ਇਦਾਂ ਦੇ ਕੰਮ ਵਾ ਹੈ, ਉਦੋਂ ਕਿਉਂ ਨਾ ਮੰਨੀ ਤੂੰ? ਹੁਣ ਦੱਸ ਮੈਨੂੰ, ਉਦੋਂ ਕਿਉਂ ਨਾ ਮੰਨੀ? ਹੁਣ ਮੈਂ ਜਦੋਂ ਤੈਨੂੰ ਦੱਸਿਆ, ਹੁਣ ਮੈਂ ਕੋਸ਼ਿਸ਼ ਨਾ ਕਰਾਂ? ਇਹਨੂੰ ਮੈਂ ਦੱਸ ਕਿੱਥੇ ਖੜੂੰਗੀ? ਮੈਂ ਇਹਨੂੰ ਤਾਂ ਲੈ ਜਾਊਗੀ ਪੁਲਿਸ, ਇਹਦੀ ਜ਼ਿੰਦਗੀ ਬਰਬਾਦ ਕਰਦਾ ਮੈਂ।
ਤੇ ਹੁਣ ਨਾ ਉਹ ਆਉਣਗੇ ਤੇਰੇ ਮਗਰ, ਉਹਨਾਂ ਲੱਭ ਲੈਣਾ ਵਾ ਧੀਏ।
ਤੇ ਤੈਨੂੰ ਕਿੱਥੋਂ ਲੱਭ ਲੈਣਗੇ? ਜਦੋਂ ਮੈਂ ਚਲੀ ਗਈ, ਮੈਂ ਲੁੱਕ ਗਈ, ਕਿੱਥੋਂ ਲੱਭਣਗੇ ਉਹ ਮੈਨੂੰ? ਇਹਨੂੰ ਮੈਂ ਦੱਸ ਫਿਰ ਕਿਹੜੇ ਖੂਹ 'ਚ ਪਾ ਕੇ ਜਾਵਾਂ? ਜਾਂ ਮੈਨੂੰ ਕਿਸੇ ਖੂਹ 'ਚ ਪਾ ਦੇ ਕਿ ਮੈਨੂੰ ਉਹ ਲੱਭਣ ਨਾ। ਸਾਰੀ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ, ਕਾਹੇ ਜੋਗਾ ਨਹੀਂ ਮੈਨੂੰ ਛੱਡਿਆ।
ਤੇ ਕੀ ਕਰੇਂਗੀ ਉੱਥੇ ਜਾ ਕੇ ਹੁਣ ਤੂੰ?
ਜੋ ਮੈਂ ਮਰਜ਼ੀ ਕਰਾਂ, ਅੱਗੇ ਵੀ ਮੇਰੀ ਜ਼ਿੰਦਗੀ ਤੁਸੀਂ ਤਬਾਹ ਕਰ ਛੁੜੀ ਹੈ ਨਾ, ਤੁਸੀਂ ਕੀਤੀ, ਸਾਰਾ ਕਸੂਰ ਹੀ ਤੁਹਾਡਾ।
ਆਹੋ, ਮਾਂ 'ਚ ਕਸੂਰ ਹੁੰਦਾ ਵਾ, ਆਹ ਮਾਂ 'ਚ ਕਸੂਰ ਹੁੰਦਾ।
ਤੇ ਹੋਰ ਕਿਹਦੇ ਵਿੱਚ ਵਾ? ਹੋਰ ਕਿਹਦੇ ਚ? ਮੈਨੂੰ ਦੱਸ ਨਾ, ਕਿਹਦੇ ਚ ਕਸੂਰ ਵਾ? ਕਿਹਦੇ ਚ ਕਸੂਰ ਵਾ? ਮੇਰੀ ਜ਼ਿੰਦਗੀ ਤਬਾਹ ਹੋ ਗਈ, ਕਿਹਦੇ ਚ ਕਸੂਰ ਵਾ?
ਪੁੱਤ ਇੱਥੇ ਨਹੀਂ ਮੇਰਾ, ਮੈਨੂੰ ਤਾਂ ਤੁਸੀਂ ਵਕਤਾਂ 'ਚ ਪਾਤਾ। ਮੈਂ ਤੈਨੂੰ ਵਿਆਹਿਆ ਕਾਹਦਾ, ਮੈਂ ਤਾਂ ਵਕਤਾਂ 'ਚ ਪੈ ਗਈ ਆ, ਮੈਂ ਕੀ ਕਰਾਂ
ਤੂੰ ਮੈਨੂੰ ਵਿਆਹ ਕੇ ਮੈਨੂੰ ਵਕਤਾਂ ਚ ਪਾਤਾ ਵਾ।
ਹੁਣ? ਤੂੰ ਨਿਕਲ ਗਈ ਤੇ ਮੈਂ ਹੁਣ ਮਗਰੋਂ ਕੀ ਕਰੂੰਗੀ, ਕੀ ਮੈਂ ਸੋਚੂੰਗੀ? ਨਾ ਤੇਰਾ ਚਿੱਠੀ ਨਾ ਤੇਰਾ ਪੱਤਰ, ਤੂੰ ਮੈਨੂੰ ਪਾਏਂਗੀ?
ਚਿੱਠੀ ਪੱਤਰ ਪਾਉਣ ਜੋਗੀ ਤੂੰ ਮੈਨੂੰ ਛੱਡਿਆ ਹੀ ਨਹੀਂ ਆ।
ਮਾਵਾਂ ਦੇ ਉੱਤੇ ਕਸੂਰ ਹੁੰਦਾ ਵਾ, ਮਾਵਾਂ 'ਚ ਇਹ ਜੋ ਗਲਤੀ ਵੀ ਜਿਹੜੀਆਂ ਮਾਵਾਂ ਜੰਮ ਲੈਂਦੀਆਂ ਤੁਹਾਡੇ ਵਰਗੀਆਂ ਨੂੰ।
ਤੇ ਜਿਹਨੂੰ ਮੈਂ ਜੰਮਿਆ, ਮੈਂ ਫਿਰ ਉਹਦਾ ਕੀ ਕਰਾਂ? ਦੱਸੋ ਨਾ ਇਲਾਜ। ਇਹਦੇ ਮੂੰਹ ਕਰਕੇ ਤੇ ਮੈਂ ਇੱਥੇ ਤੱਕ ਆ ਗਈ ਆ। ਕਿ ਇਹ ਗੱਲ ਮੇਰਾ ਨਹੀਂ ਜੀ ਕਰਦਾ ਵੀ ਜਿਹੜਾ ਮੈਂ ਅੰਦਰ ਇੰਨਾ ਵੱਡਾ ਜ਼ੁਲਮ ਕੀਤਾ ਕਿਸੇ ਨੂੰ ਦੱਸਾਂ? ਮੇਰੇ ਵੀ ਅੰਦਰ ਇਹੀ ਆਵਾਜ਼ ਆਉਂਦੀ ਵੀ ਦੱਸ ਦੇ, ਦੱਸ ਦੇ, ਕਿਸੇ ਦੀ ਜ਼ਿੰਦਗੀ ਖਰਾਬ ਕੀਤੀ ਆ। ਪਰ ਫਿਰ ਮੈਨੂੰ ਇਹਦਾ ਮਾਰ ਜਾਂਦਾ ਇਹ ਦੁੱਖ ਵੀ ਮੈਂ ਆਪਣੀ ਧੀ ਦਾ ਕੀ ਕਰੂੰਗੀ? ਦੱਸੋ ਨਾ ਫਿਰ।
ਮੈਂ ਹੁਣ ਤੈਨੂੰ ਕੀ ਦੱਸਾਂ? ਦੱਸਣ ਜੋਗਾ ਤਾਂ ਤੁਸੀਂ ਮੈਨੂੰ ਰਹਿਣ ਨਾ ਦਿੱਤਾ, ਹੁਣ ਮੈਂ ਤੈਨੂੰ ਕੀ ਦੱਸਾਂ?
ਮੈਂ ਨਹੀਂ ਇੱਥੇ ਰਹਿਣਾ, ਮੈਂ ਚੱਲੀ ਆ। ਚੱਲ ਉੱਠ ਪੁੱਤ, ਵੇਖ ਲਈ ਹੁਣ ਤੂੰ ਨਜਿੱਠੀ ਤੇ ਤੇਰੇ ਕੰਮ ਜਾਣਨ।
ਮੈਂ ਕੀ ਨਜਿੱਠਣਾ ਵਾ? ਮੈਨੂੰ ਤਾਂ ਪਾਤਾ ਤੂੰ ਵਕਤਾਂ 'ਚ, ਮੈਨੂੰ ਧੂਈ ਫਿਰਨਗੇ ਮਗਰੋਂ।
ਮੰਮਾ, ਮੀਂਹ ਆਉਣ ਡਿਆ, ਅੰਬਰੇਲਾ ਤੇ ਲੈ ਲਓ।
ਕੋਈ ਗੱਲ ਨਹੀਂ ਪੁੱਤ, ਆ ਜਾ, ਆ ਜਾ, ਆ ਆ ਚੱਲੀਏ ਬਸ, ਛੇਤੀ ਜਾਨ ਬਚਾ ਲਈਏ ਹੁਣ, ਇੰਨਾ ਹੀ ਬਹੁਤ ਆ।
ਮੇਰਾ ਬੈਗ ਉੱਥੇ ਪੜ੍ਹ ਲਾਂਗੀ।
ਕੋਈ ਗੱਲ ਨਹੀਂ, ਮੈਂ ਤੈਨੂੰ ਬੈਗ ਉੱਥੇ ਨਵਾਂ ਲੈ ਦੂੰਗੀ, ਤੂੰ ਬੈਗ ਦੀ ਟੈਨਸ਼ਨ ਨਾ ਲੈ। ਬਸ ਛੇਤੀ ਛੇਤੀ ਕਰ, ਹੁਣ ਨਿਕਲਣ ਦੀ ਕਰੀਏ ਇੱਥੋਂ। ਚੱਲ ਚੱਲ ਮੇਰਾ ਪੁੱਤ, ਭੱਜ ਭੱਜ ਇੱਥੋਂ ਨਿਕਲੀਏ ਬਸ ਹੁਣ।
ਹਾਏ, ਆਵਾਜ਼ਾਂ ਮਾਰਨ ਡਏ ਲੱਗਦਾ ਮੈਨੂੰ।
ਦਵਿੰਦਰ!
ਹਾਂਜੀ।
ਆ ਮਾਰਦਾ ਈ ਉਹ।
ਸੋਨੂ। ਹਾਂ, ਹਾਏ ਸੋਨੂ, ਆ ਇੱਧਰ। ਕੀ ਹੋਇਆ ਵਾ?
ਉਹ ਇਹਨੇ ਪਤਾ ਨਹੀਂ ਖਰੇ ਸ਼ਰਾਬ ਪੀ ਲਈ, ਉਹ ਕੀ ਹੋ ਗਿਆ ਈ ਉਹ। ਇਹ ਡਾਂਗਰੀ ਚੁੱਕ।
ਹਾਂ, ਹਾਏ ਲੱਲਾ।
ਮੈਂ ਨਾ ਕਿਤੇ ਮਾਰ ਨਾ ਦਵੇ, ਸ਼ਦਾਈ ਜਿਹਾ ਹੈਗਾ ਇਹ, ਸਿਰ ਤੇ ਮਾਰ ਨਾ ਦਵੇ ਕਿਤੇ।
ਇਹ ਕਰਨ ਡਿਆ ਵਾ।
ਸੋਨੂ, ਸੋਨੂ, ਤੂੰ ਆਪਣੇ ਪਾਪਾ ਜੀ ਨੂੰ ਸਮਝਦਾ ਨਹੀਂ ਨਾ ਕੱਖ ਵੀ। ਹਾਂ ਵੇਖ ਲੈ ਹੁਣ, ਹਾਂ ਵੇਖ ਲੈ ਹੁਣ ਕੀ ਬਣ ਡਿਆ ਈ ਓ।
ਇਹਨੂੰ ਮੈਂ ਦੱਸਣਾ ਨਾ ਇਹਨੂੰ।
ਉਹ ਜਿੰਦਰ ਨੇ ਮੈਂ ਕਿਹਾ ਚੰਗਾ ਕੰਮ ਕੀਤਾ ਈ, ਉਹਨਾਂ ਨੇ ਉੱਥੇ ਰੱਖ ਛੱਡੀ ਕਿਤੇ।
ਇਹਦੀ ਹਿੰਮਤ ਕਿੱਦਾਂ ਪਈ ਆ ਹੱਥ ਚੁੱਕਣ ਦੀ?
ਉਹ ਗਾ ਆਖੀ ਨਾ ਉਹ ਆਪਣਾ ਡਾਂਗਰ ਮਾਰ।
ਹਾਏ ਹਾਏ ਹਾਏ, ਮਾਰ ਦੇਣ ਲੱਗਾ।
ਉਹ ਮਾਰ ਨਹੀਂ, ਉਹ ਗੁਰੂ ਤੁਸੀਂ ਕਰਨ ਕਿਤੇ ਓਏ ਵੀ ਹੋ।
ਓ ਕੀ ਹੋ ਗਿਆ ਤੁਹਾਨੂੰ? ਹਾਂ ਹਾਏ।
ਨਾ ਨਾ ਮਾਰੀ ਮਾਰੀ ਨਾ, ਸੋਨੂੰ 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 ਨਾ ਮਾਰੀ।
ਓ ਨਾ ਮਾਰੀ, ਨਾ ਮਾਰੀ, ਨਾ ਮਾਰੀ।
ਓਏ ਉਹਦੇ ਵੇਖ ਲੈ, ਚੰਗਾ ਭਲਾ ਬੰਦਾ ਈ, ਸ਼ਰਾਬ ਪੀ ਕੇ ਕੀ ਬਣ ਜਾਂਦਾ ਈ ਉਹ।
ਛੱਡ ਦੇ।
ਸ਼ਰਾਬ ਇੰਨੀ ਮਾੜੀ ਚੀਜ਼ ਆ।
ਛੱਡੋ ਮੈਨੂੰ, ਇਹਦਾ ਕੰਮ ਹੀ ਮੁਕਾ ਦੇਣਾ ਮੈਂ ਤਾਂ।
ਉਹ ਰਹਿਣ ਦਿਓ ਭਰਾਵਾ, ਰਹਿਣ ਦੇ। ਲੈ ਜਾ ਅੰਦਰ ਨੂੰ, ਚਲ ਉੱਠ। ਸ਼ਰਾਬ ਵੇਖ ਲੈ ਕਿੰਨੀ ਚੀਜ਼ ਮਾੜੀ ਓ, ਚੰਗੇ ਭਲੇ ਨੂੰ ਸ਼ਦਾਈ ਬਣਾ ਦਿੰਦੀ ਤੇ ਇਹ ਹੈ ਵੀ ਸ਼ਦਾਈ ਸੀ।
ਇਹਨੇ ਕਿੱਥੋਂ ਪੀ ਲਈ ਆ ਸੋਨੂ?
ਉੱਠ ਤਾਂ,
ਇਹਨੇ ਕਿੱਥੋਂ ਪੀ ਲਈ ਆ?
ਇਹਦੀ ਮੈਨੂੰ ਆ ਗਈ ਸਮਝ, ਇਹਨੇ ਜਿੱਥੋਂ ਪੀਤੀ ਆ।
ਤੈਨੂੰ ਤਾਂ ਦੱਸਣ ਡਿਆ ਪਿਆ ਹਰਜਿੰਦਰ ਸੋਹ ਨੇ ਕਿਤੇ ਉੱਥੇ ਬੰਬੀ ਤੇ ਰੱਖ ਛੱਡਦਾ ਵਾ, ਇਹ ਕਿਤੇ ਉੱਥੇ ਗਿਆ ਤੇ ਇਹਨੇ ਉੱਥੋਂ ਕੱਢ ਕੇ ਕਿਤੇ ਪੀ ਲਈ ਓ।
ਹਰਜਿੰਦਰ ਸਿੰਘ ਨੇ ਰੱਖ ਨਹੀਂ ਛੱਡਦਾ, ਉਹਨੇ ਆਪ ਪਿਆਈ ਆ।
ਤੈਨੂੰ ਕਿੱਦਾਂ ਪਤਾ?
ਮੈਨੂੰ ਪਤਾ ਨਾ।
ਉੱਠ ਤਾਂ,
ਉਹ ਛੱਡ ਮੈਨੂੰ।
ਇਹਨੂੰ ਕਿੱਦਾਂ ਪਤਾ ਉੱਥੇ ਪਈ ਹੈ ਸ਼ਰਾਬ?
ਉੱਠ, ਉੱਠ।
ਹਾਏ ਦਾ ਚੰਗੀ ਗੱਲ ਹੋਈ ਉਹ ਆ ਹੁਣ।
ਆ ਵੇਖ ਲਾ ਮਾਤਾ ਭਾਪੇ ਦੇ ਕੰਮ, ਨਾਲੇ ਡਾਂਗਾ ਖਾਣ ਡਿਆ ਈ ਉਹ ਤੇ ਨਾਲੇ ਉਹਨੂੰ ਲਿਆਉਣ ਡਿਆ ਕਿੱਦਾਂ ਸਾਂਭ ਸਾਂਭ ਕੇ।
ਉਹ
ਉਹ ਛੱਡ ਬੁੜਿਆ ਮੈਨੂੰ।
ਇਹਨਾਂ ਗੱਲਾਂ ਦੇ ਤੇ ਘਾਟ ਵਾ।
ਜਾ ਚੱਲ ਪਰਾਂ ਹੋ, ਦਫਾ ਹੋ ਫਿਰ ਪਰਾਂ।
ਉਹ ਛੱਡ ਬੁੜਿਆ।
ਉਹ ਮਰਨ ਦੋ ਉਹਨੂੰ, ਮਰਨ ਦੋ ਉੱਥੇ, ਕਿ ਸਿਰ ਪਾੜੂਗਾ ਫੇਰ ਹੀ ਹਟਣਾ ਵਾ।
ਵੇ ਇਹ ਤੇ ਬੁੜਕਣ ਡਿਆ ਗਾੜੀ ਕਿਦਾਂ।
ਕਿੱਦਾਂ ਗੰਦ ਪਾਤਾ ਇਹਨੇ ਓਏ।
ਤੁਸੀਂ ਕੀ ਕਰਨ ਇਹਨੂੰ ਚੁੱਕਿਆ ਵਾ?
ਉਹ ਮੈਂ ਕਿਹਾ ਲੈ ਆਈਏ ਇਹਨੂੰ ਬਾਹਰ, ਉੱਤੋਂ ਮੀਂਹ ਪੈਣ ਡਿਆ, ਮੀਂਹ ਚ ਪਊਗਾ, ਉੱਥੇ ਆਪਣੇ ਮੰਜੀ ਤੇ ਪਿਆ ਰਹੂਗਾ,
ਤੁਸੀਂ
ਤੇ ਤੁਹਾਡੇ
ਮੁੜ ਕੇ ਫਿਰ ਸਾਡੇ ਜੁੰਮੇ ਲੱਗੂ, ਕੋਈ ਗੱਲ ਅਬੀ ਨਬੀ ਹੋ ਗਈ ਤੇ।
ਤੈਨੂੰ ਲੈ ਆਓਗੇ ਜੇ ਤੁਹਾਡੇ ਡਾਂਗ ਮਾਰਦਾ, ਤੁਹਾਨੂੰ ਕਿਹਨੇ ਲਿਆਉਣਾ ਸੀ?
ਹੈਂ, ਤੁਸੀਂ ਉੱਥੇ ਢੇਰੀ ਹੋ ਜਾਂਦੇ ਤੇ ਫਿਰ ਅਸੀਂ ਇਹਨੂੰ ਕੀ ਕਰਨਾ ਸੀਗਾ?
ਨਾਲੇ ਮਾਤਾ ਮੈਨੂੰ ਪਤਾ ਵਾ ਜਿਹਦਾ ਇਹ ਕੰਮ ਆ।
ਓਹੋ
ਅੱਜ ਸਵੇਰੇ ਮੈਨੂੰ ਉੱਥੇ ਟੱਕਰਿਆ ਸੀ ਤਾਇਆ, ਸਹੀ ਆ, ਬੜਾ ਡਿਆ ਸੀ ਕਹਿਣ ਤੂੰ ਵੀ ਜੇਬਾਂ 'ਚ ਹੱਥ ਪਾ ਕੇ ਤੁਰਿਆ ਫਿਰਦਾ, ਤੇਰਾ ਪਿਓ ਵੀ ਇੰਟੈਲੀਜੈਂਟ ਬਣ ਕੇ ਤੁਰਿਆ ਫਿਰਦਾ।
ਅੱਛਾ,
ਉਹ ਸੜ ਗਿਆ ਸੀ ਸਵੇਰੇ ਹੀ, ਮੈਨੂੰ ਉਹਦਾ ਪਤਾ ਲੱਗਿਆ ਪਿਆਈ ਤੇ ਪਿਆਈ ਉਹਨੇ, ਇਹਨੂੰ ਪਤਾ ਉੱਥੇ ਸ਼ਰਾਬ ਪਈ ਆ? ਇਹਨੂੰ ਨਾ ਪਿੰਡ ਦਾ ਪਤਾ ਨਾ ਇਹਨੂੰ ਠੇਕੇ ਦਾ ਪਤਾ, ਇਹ ਕਿੱਥੋਂ ਪੀ ਆਇਆ?
ਸਹੀ ਗੱਲ ਵਾ। ਇੱਥੋਂ ਤੈਨੂੰ ਬਾਹਰ ਨਿਕਲਣ ਦਾ ਨਹੀਂ ਪਤਾ ਵੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ।
ਹੁਣ ਤੁਸੀਂ ਕੁਛ ਨਹੀਂ ਕਰਨਾ, ਉਹਦੇ ਨਾਲ ਵੀ ਮੈਂ ਨਿਬੇੜ ਕੇ ਉਹਨਾਂ ਨਾਲ ਜਾ ਕੇ ਜਰਾ।
ਨਹੀਂ ਸੋਨੂੰ ਗੱਲ ਸੁਣ, ਤੂੰ ਨਾ ਗੱਲ ਕਰੀ, ਮੈਂ ਆਪੇ ਗੱਲ ਕਰੂੰ ਹੁਣ ਉਹਦੇ ਨਾਲ।
ਆਪੇ ਕੋਈ ਗੱਲ ਕਰੂ, ਤੁਸੀਂ ਨਹੀਂ ਗੱਲ ਕਰਨੀ, ਤੁਹਾਡੀਆਂ ਅੱਖਾਂ ਤੇ ਪੱਟੀ ਵੱਜੀ ਆ।
ਨਹੀਂ ਨਹੀਂ ਕੋਈ ਨਹੀਂ, ਮੈਂ ਕਰੂੰਗਾ ਗੱਲ, ਛੱਡ ਦੇ ਤੂੰ, ਮੈਂ ਆਪੇ ਕਰੂੰਗਾ ਗੱਲ।
ਆਪੇ ਕਰਨੀ ਤੁਸੀਂ ਗੱਲ, ਖਾਂਦੇ ਰਹੋ ਡਾਂਗਾ ਫਿਰ।
ਮਰਿਆ ਰੋ ਮੀਂਹ ਦੇ ਵਿੱਚ ਗਰਕ ਜਾਣਿਆ, ਤੂੰ ਬੰਦਾ ਸਾਡਾ ਮਾਰ ਦੇਣ ਲੱਗਾ ਹਾਂ। ਹੁਣੇ ਸਾਡੇ ਬੰਦੇ ਨੂੰ ਭਾਵੇਂ ਸੱਟ ਲੱਗ ਜਾਂਦੀ ਸਿਰ ਦੇ ਵਿੱਚ ਤੇ ਅਸੀਂ ਕੀ ਕਰਦੇ? ਹਾਂ, ਦਫਾ ਹੋ, ਚਲ ਜਾ ਇੱਥੋਂ ਜਿੱਥੋਂ ਆਇਆ ਵਾ।
ਇਹਨੇ ਆਪੇ ਉੱਠ ਖਲੋਣਾ ਵਾ।
ਇਹਨੂੰ ਜਦੋਂ ਹੋਸ਼ ਆ ਗਈ ਨਾ, ਇੱਧਰ ਆ ਜਾ ਹੁਣ ਤੂੰ।
ਦੱਸਾਂ ਤੈਨੂੰ ਮੈਂ ਪਤਾ?
ਨਹੀਂ, ਇੱਧਰ, ਇੱਧਰ ਤੇਰੇ ਸੁਣਦੀ ਨਹੀਂ।
ਤੈਨੂੰ ਦੱਸਾਂ ਪਤਾ ਮੈਂ?
ਐਨੂੰ ਹੋ ਤੂੰ ਐਨੂੰ। ਆਪੇ ਆਪੇ ਉਹਨੇ ਗੱਲਾਂ ਕਰਨੀਆਂ, ਮੁੜ ਕੇ ਗਾਲਾਂ ਕੱਢਣ ਡੈ ਪਊ, ਫਿਰ ਤੇਰੇ ਕੋਲ ਸੁਣੀਆਂ ਵੀ ਨਹੀਂ ਜਾਣੀਆਂ। ਤੁਰ ਪਾ ਉਧਰ ਹੋ ਤੂੰ, ਆਪੇ ਉੱਠ ਖਲੋਊਗਾ ਜਦੋਂ ਹੋਸ਼ ਆਈ। ਵੇਖ ਲੈ, ਸ਼ਰਾਬ ਪੀ ਕੇ ਚੰਗੇ ਭਲੇ ਬੰਦੇ ਸ਼ਦਾਈ ਬਣ ਜਾਂਦੇ। ਸ਼ਰਾਬ ਇੰਨੀ ਮਾੜੀ ਚੀਜ਼ ਵਾਏ। ਰਿੰਗਦਾ ਰਹਿ, ਖਾ ਲਈ ਰੋਟੀਆਂ ਹੁਣ ਇੱਥੋਂ।
ਸਾਰਾ ਕਸੂਰ ਹੀ ਤੁਹਾਡਾ ਵਾ। ਜੇ ਤੁਹਾਡਾ ਕਸੂਰ ਨਾ ਨਾ ਹੁੰਦਾ, ਐਦਾਂ ਹੋਣੀ ਨਹੀਂ ਸੀ ਅੱਜ। ਹੁਣੇ ਅਸੀਂ ਮੀਂਹ ਵਰਨ ਡਿਆ ਤੇ ਅੰਦਰ ਵੜੇ ਆ, ਨਾ ਸਾਨੂੰ ਪਤਾ ਲੱਗਦਾ, ਇੱਥੇ ਦੋਵੇਂ ਮਰ ਜਾਂਦੇ ਭਾਵੇਂ। ਸਿਆਪਾ ਸਾਰਾ ਸਾਡੇ ਗਲ ਪੈ ਜਾਣਾ ਸੀਗਾ। ਇਹ ਮਰਿਆ ਸੱਪ ਖਰੇ ਕਿੱਥੋਂ ਰੱਖਿਆ ਸੀਗਾ। ਚੱਲ ਜਾ ਇੱਥੋਂ ਚੰਗਾ ਨਾ ਮੈਂ ਮਾਰ ਮਾਰ ਲੱਤਾਂ ਤੇਰਾ ਮੈਂ ਜਾਨ ਕੱਢ ਦੇਣੀ ਤੇਰੀ ਮੈਂ।
ਮਾਈਏ।
ਭੌਂਕਦਾ ਕੁੱਤੇ ਵਾਂਗੂ। ਉਹੋ ਜਿਹਾ ਉਹ ਜਿਹਨੇ ਤੈਨੂੰ ਮਗਰ ਲਾਇਆ ਵਾ, ਪੁੱਤ ਪੁੱਤ ਕਰਕੇ ਤੈਨੂੰ ਸਿਰ ਤੇ ਚੜਾ ਲਿਆ। ਤੂੰ ਕਿੱਧਰ ਦਾ ਪੁੱਤ ਵਾ ਮੈਂ?